ਅਸੀਂ ਨਾਲੇ ਜਿੰਨੇ ਵੀ ਤੁਸੀਂ ਜਥੇਬੰਦੀਆਂ ਦੇ ਜਿਹੜੇ ਸਵਾਲ ਕੀਤਾ, ਜਦੋਂ ਵੀ ਸਰਕਾਰ ਹੁਣ ਛੇ ਮਹੀਨਿਆਂ ਤੋਂ ਸਾਡੀਆਂ ਜਿੰਸਾਂ ਦੇ ਭਾਅ ਐਲਾਨ ਕਰਦੀ ਹੈ, ਘੱਟੋ ਘੱਟ ਸਮਰਥਨ ਮੁੱਲ 'ਚ ਵਾਧਾ ਕਰਦੀ ਹੈ।
ਇੱਕ ਇੱਕ ਸਵਾਲ
ਹਾਂ, ਇੱਕੋ ਹੀ ਬਸ, ਇੱਕ ਘੱਟੋ ਘੱਟ ਸਮਰਥਨ ਮੁੱਲ 'ਚ ਵਾਧਾ ਕਰਦੀ ਹੈ। ਤੜਕੇ ਤੁਸੀਂ ਕੋਈ ਵੀ ਅਖਬਾਰ ਚੱਕ ਕੇ ਦੇਖੋ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਰੱਦ ਕਰਨਗੇ ਵੀ ਇਸ ਨੂੰ, ਪਰ ਗਰੰਟੀ ਕਾਨੂੰਨ ਬਣਾਉਣ ਤੇ ਵੀ ਸਹਿਮਤ ਨਹੀਂ।
ਮੈਂ ਇੱਕ ਚੀਜ਼
ਪਰ ਸਰਕਾਰ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਿਉਂ ਕੀਤੀ ਗਈ? ਜਿਹੜੀਆਂ ਸਾਡੇ ਦੋਨੇ ਫੋਰਮਾਂ ਤੋਂ ਬਾਹਰ ਰਹਿ ਗਈਆਂ ਸੀ, ਹੁਣ ਉਹਦੀ ਸਪੋਰਟ ਕਿੱਧਰ ਗਿਣੀਏ? ਕਿਸਾਨੀ ਮੋਰਚੇ ਨੂੰ ਗਿਣੀਏ ਕਿ ਸਰਕਾਰ ਨੂੰ ਗਿਣੀਏ? ਪਹਿਲੀ ਗੱਲ ਤਾਂ ਉਹਨਾਂ ਨੂੰ ਰਹਿਣੇ ਨਹੀਂ ਚਾਹੀਦਾ ਸੀ, ਲੱਖ ਮਤਭੇਦ ਰਹਿਣ। ਮੋਰਚਾ ਲੱਗ ਗਿਆ, ਮੰਨ ਲਓ ਇੱਥੇ ਸ਼ਹਿਰ 'ਚ ਕੋਈ ਮੋਰਚਾ ਲੱਗ ਗਿਆ, ਸਾਡਾ ਫਰਜ਼ ਬਣਦਾ ਉਹਦੀ ਪੜਤਾਲ ਕਰਕੇ ਉਹਦੀ ਹਮਾਇਤ ਕਰਨਾ, ਵਿਰੋਧ ਕਰਨਾ। ਉਸ ਗੱਲਾਂ ਦੇ ਵਿੱਚੋਂ ਸਰਕਾਰ ਨੇ ਫਾਇਦਾ ਖੱਟਿਆ। ਤਾਂ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਮੀਆਂ ਸ਼ਮੀਆਂ ਰਹੀਆਂ ਨੇ, ਜਿਹੜੀ ਧਿਰ ਤੋਂ ਰਹੀਆਂ ਹੋਣਗੀਆਂ, ਉਹ ਤੇ ਲਾਜ਼ਮੀ ਰਿਵਿਊ ਕਰਕੇ ਵਿਚਾਰ ਕਰਨਗੀਆਂ ਸਾਡੇ।